ਹਾਂਜੀ, welcome ਆ ਜੀ Sandhu_dairy_farming ਦੇ ਵਿੱਚ। ਵੀਰ ਜੀ, ਅੱਜ ਆਪਣੇ ਕੋਲ ਆ ਪਹਿਲੇ ਸੂਏ ਝੋਟੀ ਆਈ ਆ ਸੇਲ ਵਾਸਤੇ। ਸੋ ਅਡਰ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ ਬਈ, ਲੇਵੇ ਦੇ ਨਾੜਾਂ ਚੈੱਕ ਕਰੋ ਝੋਟੀ ਦੀਆਂ। ਤੇ ਵੀਰੇ 10 ਕਿਲੋ ਦੁੱਧ ਐਨ ਤਿਆਰ ਆ ਪੂਰਾ, ਤੇ ਸਿੰਗ ਬੂਥੇ ਦੀ ਬਹੁਤ ਸੋਹਣੀ ਆ। ਤੇ ਆ ਵੀਰੇ ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਚੌਥੇ ਸੂਏ ਮੱਝ ਆ ਇਹ। ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਵੀਰੇ, ਤਾਜ਼ੀਆਂ ਸੂਈਆਂ ਬਿਲਕੁਲ ਦੋਨੇ। ਤੇ ਅਡਰ ਕੁਆਲਿਟੀ ਦੇਖੋ। ਤੇ ਵੀਰੇ ਪਿਓਰ ਨੀਲੀ ਰਾਵੀ ਦੇ ਵਿੱਚ ਮਾਰਕਿੰਗ ਦੇ ਵਿੱਚ ਪੈਂਦੀ ਬੂਰੀ। ਸੋ ਮਗਰ ਇਹਦੇ ਬੂਰਾ ਕੱਟਾ ਵਾ ਤੇ ਦੋਨੇ ਤਾਜ਼ੀਆਂ ਸੂਈਆਂ, ਨਾੜੂਏ ਨਾਲ ਆ ਜੀ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀਆਂ ਹੋਣ, ਸੰਪਰਕ ਕਰ ਸਕਦਾ ਬਾਈ। ਬਾਕੀ ਮੋਗੇ ਸ਼ਹਿਰ ਦੇ ਵਿੱਚ ਖੜੀਆਂ ਖਾਸ ਹੀ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀਆਂ ਹੋਣ, ਸੰਪਰਕ ਕਰ ਸਕਦਾ ਬਾਈ। ਤੇ ਬਾਕੀ ਚੰਗਾ ਦੁੱਧ ਚਵਾ ਜਾਣਗੀਆਂ, ਬਾਕੀ ਸੇਵਾ ਸਿਰ ਦਾ ਦੁੱਧ ਆ। ਤੇ ਨੰਬਰ ਤੁਹਾਨੂੰ ਮਿਲ ਜੂਗਾ।